ਤਿੰਨ ਵੱਡੇ ਸਮਗਲਰ ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ, ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ ਜਿਹੜੀ ਡਰੱਗ ਐਡਿਕਸ਼ਨ ਆ ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ, ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਗੇ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਉੱਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ, ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਉੱਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ। ਉਹ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਗੇ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਆ, ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ, ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ ਲਿਪਤ ਬੱਚੇ ਕਿਹੜੇ ਨੇ, ਨੌਜਵਾਨ ਕਿਹੜੇ ਨੇ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਓਟ ਸੈਂਟਰਾਂ ਦੇ ਵਿੱਚ ਤੇ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਅਸੀਂ ਭੇਜਿਆ ਹੈਗਾ ਆ। ਇਹ ਸਾਰੀਆਂ ਕਾਰਵਾਈਆਂ ਪੈਰਲਲ ਚੱਲਣਗੀਆਂ। ਸਾਡੇ ਵੇਖਣ ਵਿੱਚ ਇਹ ਵੀ ਆਇਆ ਹੈਗਾ ਕਿ ਜਿਹੜੇ ਪਹਿਲਾਂ ਸਮਗਲਿੰਗ ਦਾ, ਨਾਰਕੋਟਿਕਸ ਦਾ ਕੰਮ ਕਰਦੇ ਸੀਗੇ, ਦਬਾਅ ਵਧਣ ਕਾਰਨ ਉਹਨਾਂ ਦੇ ਉੱਤੇ, ਉਹਨਾਂ ਦੇ ਉਹਨਾਂ ਦੇ ਜੇਲ੍ਹਾਂ ਦੇ ਵਿੱਚ ਜਾਣ ਕਾਰਨ ਉਹਨਾਂ ਦੇ ਪਰਿਵਾਰ ਮੈਂਬਰ ਜਿਹੜੇ ਹੈਗੇ ਆ, ਉਹ ਹੁਣ ਸ਼ਰਾਬ ਦੇ ਗੈਰ ਕਾਨੂੰਨੀ ਧੰਦੇ ਵੱਲ ਪਏ ਹੋਏ ਨੇ। ਸੋ ਇਹ ਦੋਨੋਂ ਧੰਦੇ ਮਾੜੇ ਨੇ, ਦੋਨਾਂ ਦੇ ਵਿੱਚ ਜਿਹੜੀ ਕਾਰਵਾਈ ਆ, ਉਹ ਕਾਫੀ ਜ਼ਿਆਦਾ ਸਖਤ ਹੋਏਗੀ।
ਇਲੀਗਲ ਸਰ, ਲੀਕਰ ਦੇ ਵਿੱਚ ਜਿਹੜੇ ਅਕਿਊਜ਼ਡ ਅਰੈਸਟ ਕੀਤੇ?
ਖਿਲਾਫ ਜਿਹੜੇ ਆ ਐਨਡੀਪੀਐਸ ਦੇ ਮਾਮਲੇ ਦਰਜ ਨੇ, ਕਾਫੀ ਲੋਕਾਂ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਨੇ। ਮਤਲਬ ਇੱਕ ਪਰਿਵਾਰ ਵਿੱਚ ਤਕਰੀਬਨ ਜਿਹੜੇ ਮੇਲ ਤੇ ਫੀਮੇਲ ਮੈਂਬਰ ਆ, ਅਡਲਟ ਹੈਗੇ ਆ, ਉਹ ਸਾਰੇ ਦੇ ਸਾਰੇ ਇਸ ਧੰਦੇ ਨੂੰ ਜਿਹੜੇ ਹੈਗੇ ਆ, ਸ਼ਰਾਬ ਦੇ ਧੰਦਿਆਂ ਦੇ ਵਿੱਚ ਆਮ ਤੌਰ ਤੇ ਦੇਖਣ ਵਿੱਚ ਆਇਆ, ਉਹ ਲਿਪਤ ਹੁੰਦੇ ਆ। ਸੋ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਹਾਲਤ ਵਿੱਚ।
ਠੀਕ ਹੈ, ਠੀਕ ਹੈ ਸਰ।
ਢਾਈ ਮਹੀਨਿਆਂ ਤੋਂ, ਇੱਕ ਮਾਰਚ ਤੋਂ ਇਸ ਨਾਰਕੋਟਿਕਸ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਤੇ ਪੰਜਾਬ ਸਰਕਾਰ, ਡੀਜੀਪੀ ਪੰਜਾਬ ਜੀ ਦੀ ਰਹਿਨੁਮਾਈ ਹੇਠ ਚੱਲ ਰਿਹਾ, ਇਹਦੇ ਵਿੱਚ ਅਸੀਂ ਜ਼ਿਲ੍ਹੇ ਦੇ ਵਿੱਚ ਕਾਫੀ ਉਪਲਬਧੀਆਂ ਕੀਤੀਆਂ। ਇਹਦੇ ਵਿੱਚ ਪੈਡਲਰਸ ਤੇ ਸਮਗਲਰ ਜਿਹੜੇ ਇੰਟਰਮੀਡੀਏਟ ਕੁਆਂਟੀਟੀ ਤੇ ਕਮਰਸ਼ੀਅਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਇੱਕ ਸੌ ਛੱਬੀ ਮੁਕੱਦਮੇ ਦਰਜ ਕਰਕੇ ਇੱਕ ਸੌ ਬਾਨਵੇਂ ਸਮਗਲਰ ਤੇ ਪੈਡਲਰ ਨੂੰ ਇਕੱਲੇ ਢਾਈ ਮਹੀਨਿਆਂ ਦੇ ਵਿੱਚ ਅਸੀਂ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਤਕਰੀਬਨ ਸਾਢੇ ਤਿੰਨ ਕਿਲੋ ਦੇ ਕਰੀਬ ਜਿਹੜੀ ਹੈਰੋਇਨ ਜਿਹੜੀ ਹੈਗੀ ਆ, ਉਹ ਬਰਾਮਦ ਹੋਈ ਆ ਅਲੱਗ-ਅਲੱਗ ਜਗ੍ਹਾ ਦੇ ਤੋਂ।
ਔਰ ਬਾਕੀ ਹੋਰ ਜਿਹੜੀਆਂ ਹੈਗੀਆਂ ਡਰੱਗ ਮਨੀ, ਉਹ ਵੀ ਬਰਾਮਦ ਹੋਈ ਆ। ਇੱਥੇ ਇਹ ਵਿਸ਼ੇਸ਼ ਆ ਕਿਉਂਕਿ ਜਿਹੜੇ ਡਰੱਗਸ ਦਾ ਕੰਮ ਕਰਦੇ ਆ, ਉਹਨਾਂ ਤੇ ਨਕੇਲ ਉਦੋਂ ਤੱਕ ਨਹੀਂ ਪਏਗੀ ਜਦੋਂ ਤੱਕ ਉਹਨਾਂ ਦਾ ਵਿੱਤੀ ਨੁਕਸਾਨ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਜਿਹੜੀ ਕੀਤੀ ਹੋਈ ਕਮਾਈ ਆ, ਉਹ ਨੇਕ ਕਮਾਈ ਨਹੀਂ, ਉਹ ਨਸ਼ੇ ਤੋਂ ਪ੍ਰਾਪਤ ਕੀਤੀ ਹੋਈ ਕਮਾਈ ਆ। ਇਹਦੇ ਵਿੱਚ ਅਸੀਂ ਅੱਜ ਅੱਗੇ ਚੱਲ ਕੇ ਅਠਾਹਠ ਐਫ ਦੇ ਤਹਿਤ ਤਿੰਨ ਵੱਡੇ ਸਮਗਲਰ, ਜਿਹੜੇ ਕਿ ਜੰਮੂ ਤੇ ਕਲਾਨੌਰ ਸਾਈਡ ਦੇ ਰਹਿਣ ਵਾਲੇ ਆ, ਉਹਨਾਂ ਤਿੰਨਾਂ ਸਮਗਲਰ, ਪੰਜ ਸਮਗਲਰਾਂ ਦੀ, ਮਾਫ ਕਰਨਾ, ਪੰਜ ਸਮਗਲਰਾਂ ਦੀ ਚਾਰ ਕਰੋੜ ਗਿਆਰਾਂ ਲੱਖ ਚੌਦਾਂ ਹਜ਼ਾਰ ਪੰਜ ਸੌ ਰੁਪਏ ਦੀ ਪ੍ਰਾਪਰਟੀ, ਜਿਹਦੇ ਵਿੱਚ ਕੋਠੀਆਂ, ਪਲਾਟ, ਉਹਨਾਂ ਦੇ ਸ਼ੋਰੂਮ, ਦੁਕਾਨਾਂ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਤਿੰਨ ਕੇਸ ਸਾਡੇ ਜਿਹੜੇ ਹੈਗੇ ਆ, ਉਹ ਸ਼ਾਰਟਲੀ ਜ਼ਬਤੀ ਦੇ ਜਿਹੜੇ ਆਰਡਰ ਆ, ਉਹ ਜਾਰੀ ਹੋਣ ਵਾਲੇ ਨੇ, ਜਿਹਦੇ ਵਿੱਚ ਇੱਕ ਕਰੋੜ ਉੱਨੀ ਲੱਖ ਸਤਾਹਠ ਹਜ਼ਾਰ ਦੋ ਸੌ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਇਸੇ ਤਰ੍ਹਾਂ ਦੀ ਪ੍ਰਾਪਰਟੀ ਜਿਵੇਂ ਕੋਠੀਆਂ, ਪਲਾਟ ਤੇ ਗੱਡੀਆਂ ਨੇ, ਉਹਨਾਂ ਨੂੰ ਜ਼ਬਤ ਕਰ ਲਿਆ ਜਾਏਗਾ। ਇਸ ਤੋਂ ਇਲਾਵਾ ਅਸੀਂ ਦੇਖੋ, ਜਿਹੜੀ ਡਰੱਗ ਐਡਿਕਸ਼ਨ ਆ, ਇਹ ਹੌਲੀ ਹੌਲੀ ਖਤਮ ਹੋ ਰਹੀ ਹੈ ਸੁਸਾਇਟੀ ਦੇ ਵਿੱਚੋਂ। ਬਹੁਤ ਸਾਰੇ ਜਿਹੜੇ ਡਰੱਗ ਐਡਿਕਟ ਰੀਹੈਬ ਹੋ ਰਹੇ, ਕਿਉਂਕਿ ਸਰਕਾਰ ਦੇ, ਪੰਜਾਬ ਸਰਕਾਰ ਦੀ ਭਰਪੂਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਡੀ ਐਡਿਕਸ਼ਨ ਸੈਂਟਰ ਜਾਂ ਓਟ ਸੈਂਟਰਾਂ ਵਿੱਚ ਉਹਨਾਂ ਨੂੰ ਭੇਜਿਆ ਜਾਵੇ। ਉਹ ਅਸੀਂ ਕਾਫੀ ਜਿਹੜੇ ਆਇਡੈਂਟੀਫਾਈਡ ਯੂਥ ਨੇ, ਜਿਹੜੇ ਕਿ ਜਦੋਂ ਅਸੀਂ ਪੈਡਲਰ ਫੜਦੇ, ਉਹਨਾਂ ਕੋਲੋਂ ਪਤਾ ਲੱਗਦਾ ਹੈ ਜਾਂ ਅਸੀਂ ਆਪਣੇ ਸੋਰਸਿਸ ਤੋਂ ਪਤਾ ਕਰਦਾ ਕਿ ਗਲੀ ਮੁਹੱਲੇ ਦੇ ਵਿੱਚ ਜਿਹੜੇ ਇਸ ਬਿਮਾਰੀ ਨਾਲ।